ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਅੱਜ ਦੀ ਵਿਜ਼ਿਟ ਪਿੰਡ ਆਪਣਾ ਸਬਾਜਪੁਰ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਇਹਨੂੰ ਤਰਨਤਾਰਨ ਸਾਹਿਬ ਲੱਗਦੀ ਆ। ਬਾਈ ਬਲਜੀਤ ਦੇ ਫਾਰਮ ਤੇ ਪਹੁੰਚ ਚੁੱਕੇ ਆ, ਤਿੰਨ ਵਹਿੜਾਂ ਲੈ ਕੇ ਆਇਆ ਹੈ। ਵਧੇਰੇ ਜਾਣਕਾਰੀ ਸਾਰੀ ਲੈ ਕੇ ਸਾਂਝੀ ਕਰਾਂਗੇ, ਐਂਡ ਤੱਕ ਜ਼ਰੂਰ ਬਣੇ ਰਹੋ। ਕਰਦੇ ਹਾਂ ਗੱਲਬਾਤ। ਫਰਜ਼ ਬਣਦਾ ਤੁਹਾਡਾ ਨਰਖ ਤੇ ਪਰਖ ਤਸੱਲੀ ਕਰਕੇ ਕਿਤੋਂ ਵੀ ਖਰੀਦਦਾਰੀ ਸੱਜਣੋਂ ਕਰਦੇ ਜੇ, ਨਰਖ ਤੇ ਪਰਖ ਪਹਿਲਾਂ ਜ਼ਰੂਰ ਕਰਿਆ ਕਰੋ, ਬਾਅਦ ਚ ਕਿਸੇ ਨੂੰ ਕੋਈ ਲਾਮਾ ਨਾ ਦਿਆ ਕਰੋ, ਪੈਸੇ ਲਾਉਣੇ ਹੁੰਦੇ ਆ। ਆਓ ਲਈਏ ਵਧੇਰੇ ਜਾਣਕਾਰੀ। ਬਾਈ ਬਲਜੀਤ ਸਿੰਘ, ਸਤਿ ਸ੍ਰੀ ਅਕਾਲ।
ਠੀਕ ਆ ਵੀਰ ਜੀ।
ਠੀਕ ਜੀ?
ਹਾਂਜੀ ਹਾਂਜੀ, ਵਧੀਆ ਜੀ, ਚੜ੍ਹਦੀ ਕਲਾ, ਵਧੀਆ ਜੀ।
ਹੋਰ ਸੁਣਾਓ? ਵਧੀਆ ਚਾਹੀਦੇ ਆ। ਐਡਰੈਸ ਕਰੀਏ ਨੋਟ ਆਪਣਾ ਪਿੰਡ ਦਾ।
ਐਡਰੈਸ ਆਪਣਾ ਹੈਗਾ ਪਿੰਡ ਸਬਾਜਪੁਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂ, ਤੇ ਤਹਿਸੀਲ, Mobile number.
Mobile number ਹੈਗਾ 7340740212 ਤੇ ਇੱਕ ਦੂਜਾ ਨੰਬਰ ਹੈਗਾ 9814861459।
ਠੀਕ ਆ। ਨਿੱਕਾ ਵਪਾਰੀ ਵੀ ਆ ਗਿਆ ਨਾਲ।
ਨਿੱਕਾ ਵਪਾਰੀ ਵੀ ਆ ਗਿਆ।
ਸਤਿ ਸ੍ਰੀ ਅਕਾਲ ਜੀ, ਕੀ ਹਾਲ?
ਸਤਿ ਸ਼੍ਰੀ ਅਕਾਲ ਬੁਲਾਈ ਦੇ ਵੀਰ।
ਠੀਕ ਹੈ?
ਇਹ ਠੀਕ ਹੈ।
ਪੜ੍ਹ ਆਏ ਜੀ ਸਕੂਲੋਂ ਆਏ ਜੀ? ਠੀਕ ਆ। ਤੇ ਵਿਖਾਈਏ ਗਾਵਾਂ ਕਰੀਏ।
ਆਹੋ
ਇਹ ਦਬਦੀ ਹੁਣੇ ਸੂਈ ਆ।
ਆਹੋ, ਇਹਨੂੰ ਹੋ ਗਿਆ ਘੰਟਾ ਕੁ ਹੋ ਗਿਆ ਸੂਈ ਨੂੰ।
ਅੱਛਾ, ਤੇ ਧਾਰਾਂ ਧੁਰਾਂ ਮਰੀਆਂ?
ਹਾਂਜੀ ਹਾਂਜੀ ਹਾਂਜੀ, ਐ ਚੋਣ ਇੱਕ ਨੰਬਰ ਆ ਵੀਰ ਜੀ।
ਅੱਛਾ ਜੀ, ਜ਼ੋਰ ਬਾਕੀ ਰਹਿ ਗਈ ਪਾਉਣ ਵਾਲੀ।
ਹਾਂਜੀ ਹਾਂਜੀ ਹਾਂਜੀ, ਬਾਕੀ ਠੰਡੀ ਸੀਲ ਵੇਖੋ।
ਵਾਹ ਜੀ ਵਾਹ, ਠੰਡੀ ਬੜੀ ਆ ਨਾ ਇਹ ਤਾਂ, ਮੈਂ ਨਾ ਬਰਫੀ ਲਾਈ ਪਈ ਤੇ ਹਨਾ।
ਹਾਂਜੀ ਆਹੋ
ਥਣ ਵੀ ਚੰਗਾ ਕੱਢਿਆ।
ਹਾਂਜੀ ਹਾਂਜੀ, ਬਹੁਤ ਵਧੀਆ ਥਣ ਆ।
ਬਾਕੀ ਜਾਪਦੀ ਅਜੇ ਉਧਰ ਆਦਰ ਕੇ ਸੂਪੀ ਆ।
ਅਜੇ ਨਾ ਥੋੜੀ ਜੀ ਉਧਰ ਕੇ ਸੂਬੀ ਰਾਤ ਹੀ ਆਈ ਆ।
ਢਿੱਲ ਢੁੱਲ ਪਈ ਅਜੇ ਨਾ ਖਿੱਚਿਆ ਬਣ ਜੂਗੀ।
ਹਾਂਜੀ ਹਾਂਜੀ, ਬਣ ਜੂਗੀ ਵੱਛੀ ਪੂਰੀ। ਹਾਂਜੀ, ਉੱਤੋਂ ਵੇਖੋ ਕਿੱਡੀ ਨਿੱਗਰ ਨਗਰ।
ਵਾਹ ਜੀ ਵਾਹ। ਉਹ ਨਹੀਂ, ਉੱਤੋਂ ਵੀ ਪੂਰੀ ਐ ਆੜਤੀਆਂ ਦੇ ਸਰਾਣਿਆਂ ਕੋਈ ਗੋਲ ਮਟੋਲ ਆ ਤੇ ਵੱਛੀ ਦੇਤੀ ਆ।
ਹਾਂਜੀ, ਤੇ ਵੱਛੀ ਵੇਖੋ ਕਿੱਡੀ ਟੌਪ। ਹਾਂਜੀ ਹਾਂਜੀ,
ਵਾਹ ਜੀ, ਵੱਛੀ ਵੇਖੋ ਕਿੱਡੀ ਸੋਹਣੀ ਹੈ, ਡੱਬੀ ਵੱਛੀ ਆ ਗਈ।
ਵੇਖੋ। ਹਾਂ ਹਾਂਜੀ ਹਾਂਜੀ
ਵੱਛੀ ਬੜੀ ਪਿਆਰੀ ਪਾਈ ਇਹਨੇ। ਤੇ ਖੁੱਲ ਕੇ ਤੋਰਾ ਕਰਾਈਏ ਚੈੱਕ ਨਾ। ਸੱਜਣੋ, ਵੱਛੀ ਬੜੀ ਪਿਆਰੀ ਮਗਰ ਤੇ ਆਪ ਵੀ ਵੈੜੀ ਆ। ਦੂਜਾ ਸੂਆ ਹੋਊਗੀ।
ਹਾਂਜੀ ਹਾਂਜੀ, ਦੂਜਾ ਸੂਆ ਵੀਰ ਜੀ ਪਿਓਰ।
ਠੀਕ ਆ। ਤੇ ਵੇਖੋ ਕਹਿੰਦੇ ਘਰਾਂ ਕਰਮਾਂ 'ਚ ਲਿਖੀ ਜਾਂਦੀ ਆ।
ਆ ਮਾੜੀ ਜੀ ਇੱਕ ਦਿਓ ਮਗਰੋਂ। ਇਹ
ਲੈ ਜਾਓ ਜੀ, ਪਰੇ ਨੂੰ ਲੈ ਜਾਓ, ਕੋਈ ਨਹੀਂ।
ਬੱਚੇ
ਸੂਈ ਕਰਕੇ ਥੋੜਾ ਬੱਚੇ ਦਾ ਤੇ ਇਹਨੇ ਕਰਨਾ ਹੀ ਕਰਨਾ। ਉਹਨੂੰ ਉਧਰੋਂ ਐ ਨੂੰ ਲਾਇਓ। ਲਓ ਜੀ, ਇਹ ਕਰੋ ਮਗਰ।
ਹੈ ਥੋੜਾ ਬੱਚੇ ਦਾ ਤੁਹਾਨੂੰ ਪਤਾ।
ਨਹੀਂ, ਬੱਚੇ ਦਾ ਤਾਂ ਫਿਰ ਕਰਨਾ ਹੀ ਕਰਨਾ। ਇਹ ਗਰਮੀ ਵਾਲੀ ਆ ਨਾ, ਗਰਮੀ ਦਾ ਤੋਹਫਾ ਹੀ ਆ ਨਾ।
ਹਾਂਜੀ ਹਾਂਜੀ, ਤੋਹਫਾ ਹੀ ਆ ਗਰਮੀ ਦਾ ਤੇ। ਹਾਂ
ਗਰਮੀ 'ਚ ਇਹਨੂੰ ਕੋਈ ਨਹੀਂ, ਜਿੱਥੇ ਮਰਜ਼ੀ ਬੰਨ੍ਹ ਦੋ, ਮੋੜ ਲਿਓ ਭਾਵੇਂ, ਕੋਈ ਨਹੀਂ, ਲੈ ਜਾਓ ਬੱਚੇ ਲਾ ਕੇ।
ਹਾਂਜੀ ਹਾਂਜੀ,
ਸੱਜਣੋ, ਗਰਮੀ ਵਾਲੀ ਆ, ਜਿੱਥੇ ਮਰਜ਼ੀ ਧੁੱਪੇ ਛਾਵੇਂ ਇਹਨੂੰ ਬੰਨ੍ਹ ਛੱਡਿਓ। ਤੇ ਜਰਸੀ ਦਾ ਕ੍ਰੋਸ ਆਂਗਾ, ਸਾਹੀਵਾਲ ਤੇ ਜਰਸੀ ਦਾ। ਬਾਕੀ ਢਿੱਲ ਢੁੱਲ ਅਜੇ ਵੀ ਵਾਹਵਾ ਪਈ ਆ।
ਬਣ ਜਾਣਾ ਵੱਛੀ ਨੇ ਵੀਰ ਜੀ ਜਿੱਦਾਂ ਚਵਾਈਆਂ ਲੱਗੀਆਂ।
ਇਹ ਚੁਆਈ ਦੇ ਨਾਲ ਹੀ ਬਣ ਜਾਂਦਾ ਡੰਗਰ।
ਹਾਂਜੀ ਹਾਂਜੀ,
ਦੁੱਧ ਕਿੰਨਾ ਕੁ ਤੁਹਾਡੇ ਅੜਕੇ ਨਾ ਪਾਜੂ ਕੁ?
ਦੁੱਧ ਵੀਰ ਜੀ ਇਹਨੂੰ 15-16 ਕਿਲੋ ਕੀ ਜਾਂਦਾ।
ਹਾਂ, ਪਾਜੂ ਕੇ ਨਾ।
ਹਾਂਜੀ ਹਾਂਜੀ, ਜ਼ਿਆਦਾ ਤਾਂ ਚਲੋ ਆਪਾਂ ਆਂਦੇ ਨਹੀਂ ਆ।
ਹਾਂਜੀ।
15-16 ਕਿਲੋ ਆਰਾਮ ਨਾਲ ਹੀ।
ਮੁੱਲ ਕਰੀਏ ਹੁਣ ਇਹਦਾ ਕਿੰਨਾ, ਕਿੰਨੇ ਦੀ ਦੇ ਦਈਏ ਆਪਾਂ?
ਮੁੱਲ ਤੇ ਵੀਰ ਜੀ ਵੱਛੀ ਵਿਕਦੀ 55,000 ਦੀ।
ਹਾਂ।
ਆਪਾਂ ਬਣਾਉਣ ਲੱਗੇ ਆ ਤੁਹਾਡੇ ਚੈਨਲ ਤੋਂ ਪਹਿਲੀ ਵਾਰੀ ਵੀਡੀਓ।
ਜੀ।
52,000 ਦੀ ਦੇ ਦਈਏ।
ਹੋਰ ਕਰ ਦਈਏ।
ਹੈਂ?
ਹੋਰ ਕਰ ਦਈਏ।
ਚੱਲ 2000 ਰੁਪਇਆ ਛੋੜ ਕਰਦਾ, ਪੂਰੇ 50 ਦੀ ਦੇ ਦਾਂਗੇ।
ਪੂਰੇ 50 ਦੀ?
ਹਾਂਜੀ।
1000 ਸਾਡੇ ਵੱਲੋਂ ਕਰ ਦਿਓ।
ਚਲੋ ਠੀਕ ਹੈ।
49 ਦੀ।
49,000 ਦੀ।
ਠੀਕ ਆ।
ਹਾਂਜੀ।
ਚਲੋ ਜੀ।
ਤੇ ਬਾਕੀ ਵੱਛੀ ਕੋਈ ਸ਼ੱਕ ਨਹੀਂ ਹੈਗਾ।
ਨਹੀਂ, ਠੀਕ ਆ।
ਵੇਖੋ।
ਓਕੇ ਰਿਪੋਰਟ ਆ ਪੂਰੀ ਤੇ ਐਂ ਪੂਰੀ ਫਸੀ ਪਈ ਹੈ ਹਨਾ।
ਹਾਂਜੀ।
ਆਹ ਤੋਹਫਾ ਕਿੱਥੋਂ ਕੱਢ ਲਿਆ ਕਣਾ?
ਇਹ ਵੀ ਤੋਹਫਾ ਵੇਖ ਲਓ।
ਵਾਹ ਜੀ ਵਾਹ, ਥਣ ਬੜਾ ਸੋਹਣਾ ਲੱਗਾ ਇਹਨੂੰ। ਇਹ ਤਿਆਰੀ ਤੇ ਆ?
ਨਹੀਂ, ਇਹ ਸੂਈ ਆ ਜੀ।
ਸੂਈ, ਦੁੱਧ ਕਿੰਨਾ ਹੈ?
ਦੁੱਧ ਇਹਦੇ ਥੱਲੇ ਅੱਜ ਚੌਥਾ ਦਿਨ ਹੋਇਆ ਸੂਈ ਨੂੰ।
ਅੱਛਾ।
ਦੁੱਧ 11-12 ਕਿਲੋ, 11 ਕਿਲੋ ਦੀ ਭਾਵੇਂ ਧਾਰ ਵੀ ਨਾ ਮਾਰੇ ਕੋਈ।
ਬੱਚਾ ਇਹਦਾ?
ਬੱਚਾ ਉਹ ਵੱਛਾ ਜੇ ਇਹਦਾ।
ਠੀਕ ਆ, ਵੱਛਾ ਵਿਖਾ ਦਿੰਦੇ। ਤੋਰੋ। ਬਿਲਕੁਲ ਡੱਬੀ 'ਚ ਪਾ ਕੇ ਰੱਖਣ ਵਾਲੇ ਹਨਾ, ਨਿੱਕੀ ਜਿਹੀ ਮੁਖੜੀ ਹੁੰਦੀ।
ਹਾਂਜੀ ਹਾਂਜੀ।
ਤੇ ਥਣ ਬਹੁਤ ਸੋਹਣਾ ਚੰਗਾ ਲੱਗਾ। 14 ਕਿਲੋ ਬੌਲਾ ਮੌਕੇ ਦਾ?
ਨਹੀਂ ਨਹੀਂ, 11 ਕਿਲੋ।
11 ਕਿਲੋ ਮੌਕੇ ਦਾ।
ਹਾਂਜੀ।
ਠੀਕ ਹੈ ਜੀ। 14-15 ਕਰ ਜੂ।
ਆਰਾਮ ਨਾਲ ਹੀ।
ਅੱਛਾ, ਆਹ ਬੱਚਾ ਆ ਗਿਆ ਹਨਾ।
ਕਿਸੇ ਨੇ ਨਾ ਕਰਮਾਂ ਵਾਲੀ ਨੂੰ ਜ਼ਿਆਦਾ ਪੱਠਾ ਹੀ ਨਹੀਂ ਪਾਇਆ।
<laughs> ਹਾਂ।
ਜਿੱਡੀ ਜਾਤ ਪਾਤ ਆ ਵੱਛੀ ਦੀ। ਤੇ ਬਾਕੀ ਚਵਾ ਪਸਮਾ ਇੱਕ ਨੰਬਰ।
ਵਾਹ ਜੀ।
ਆਪਾਂ ਧਾਰਾਂ ਮਾਰ ਕੇ ਹਾਂਜੀ।
ਜਾਤ ਵੇਖੋ, ਨਸਲ ਹਨਾ। ਬੋਦੀ ਵਾਲੀ ਵੱਛੀ।
ਹਾਂਜੀ, ਹਾਂਜੀ।
ਵਾਹ ਜੀ ਵਾਹ, ਪੂਰੀ ਮੈਂ ਨਾ ਗੱਲ ਪਰੇ ਹੋਈ ਪਈ ਆ।
ਹਾਂਜੀ।
ਲੈ ਜਾਓ, ਉਹ ਜੇ ਸਾਂਭੀ ਨਹੀਂ ਕਿਸੇ ਨੇ, ਜਾਤ ਫੁੱਲ ਆ।
ਹਾਂਜੀ ਹਾਂਜੀ।
ਸਾਂਭਣ ਵੱਲੋਂ ਨਹੀਂ ਕਿਸੇ ਨੇ ਵੀ।
ਵੇਖੋ ਵੱਛੀ ਦਾ।
ਕੱਦ ਵੱਡਾ ਹੈ ਤੇ ਵੱਡੇ ਢਾਂਚੇ ਦੀ।
ਹਾਂਜੀ ਹਾਂਜੀ।
ਵਾਹ। ਵੈੜ ਪੂਰੀ ਆ, ਓਕੇ। ਤੇ ਬਾਕੀ ਮੁੱਲ ਦੀ ਗੱਲ ਰਹਿ ਗਈ, ਕਿੰਨੇ ਦੀ ਦੇ ਦਈਏ ਹੁਣ?
ਮੁੱਲ ਵੀਰ ਜੀ, ਜਦੋਂ ਵੱਛੀ ਹੁੰਦੀ ਰਾਜੀ ਰੂਜੀ, ਫਿਰ ਤੇ ਵੱਛੀ ਵਿਕਣੀ 65-60 ਦੀ।
ਹਾਂ, ਵਿਕਣੀ ਸੀ।
ਹਾਂਜੀ, ਤੁਹਾਨੂੰ ਪਤਾ।
ਹਾਂ।
ਤੇ ਅੱਜ ਇਹਦਾ ਮੁੱਲ ਕਰਾਂਗੇ ਆਪਾਂ 55,000।
ਸਿਰਫ?
ਹਾਂਜੀ।
ਤੇ ਦੇ ਕਿੰਨੇ ਦਈਏ?
53,000 ਦੀ ਦੇ ਦਾਂਗੇ।
ਪੂਰੇ 50 ਦੀ ਕਰ ਦਈਏ ਜੱਸ ਨੂੰ?
ਨਹੀਂ, 50 ਦੀ ਧੱਕਾ ਜੋ।
ਜਾਣ ਦਈਏ। ਹੈਂ?
52,000 ਦੀ ਦੇ ਦਾਂਗੇ।
51 ਦੀ ਕਰ ਦਈਏ?
ਚੱਲ 51 ਦੀ ਦੇ ਦਾਂਗੇ।
ਠੀਕ ਹੈ। ਤੇ ਗਾੜੀ ਇਹ ਗੱਭਣ ਆ ਗਈ।
ਆ ਵੱਡੀ ਵੱਛੀ ਹੈ, ਮੂੰਹੋਂ ਛਿੱਗੀ ਆ।
ਬਾਕੀ ਢਿੱਲ ਢੁੱਲ ਪਹਿਲੋਂ ਵਿਖਾਈਏ ਕਿੰਨੀ ਕੁ ਪਈ ਆ।
ਤੇ ਆਹ ਥੋੜੀ ਜਿਹੀ ਨਾ ਭਲ ਭੁਲ ਤੇ ਵੇਖੋ ਵੱਛੀ ਦਾ ਥਣ ਗੁਲਾਬੀ ਵੇਖੋ।
ਪੈ ਗਈ ਆ ਨਾ। ਥਣ ਪੂਰਾ। ਥਣ ਪੂਰਾ ਨਾ।
ਹਾਂਜੀ ਹਾਂਜੀ।
ਤੇ ਭਲ ਪਈ ਕਰਕੇ ਥੋੜਾ ਜਿਹਾ ਜਾਪਦਾ। ਕਿੰਨਾ ਕੁ ਦੁੱਧ ਐੜ ਕੇ ਨਾ ਚਵਾ ਜੂਗੀ?
ਦੁੱਧ ਵੀਰ ਜੀ ਇਹ ਤੇ ਪਹਿਲਾਂ ਨੇ 17-18 ਕਿਲੋ ਚਵਾਇਆ।
ਅੱਛਾ, ਐਤਕੀਂ ਦੂਜਾ ਸੂਆ ਏ।
ਹਾਂਜੀ ਹਾਂਜੀ, ਮੂੰਹੋਂ ਛਿੱਗੀ ਆ।
ਛੇ ਦੰਦ ਹੋ ਗਈ।
ਹਾਂਜੀ ਹਾਂਜੀ।
ਠੀਕ ਆ। ਬਾਕੀ ਨਸਲ ਕੁਆਲਿਟੀ ਬੜੀ ਆ ਨਾ ਵੈੜ ਤੇ।
ਨਸਲ ਜ਼ਿਆਦਾ।
ਕੱਦ ਵਜਨ ਵੀ ਪੂਰਾ ਵੱਡਾ।
ਹਾਂਜੀ ਹਾਂਜੀ।
ਤੁਹਾਡੇ ਜਿੱਡੀ ਜਵਾਨ ਆ।
ਹਾਂਜੀ, ਵੇਖੋ।
ਨਹੀਂ, ਪੂਰੀ ਜਵਾਨ ਆ। ਮੁਖੜਾ ਵਿਖਾਈਏ।
ਵੇਖੋ ਵੱਛੀ ਦਾ।
ਵਾਹ ਜੀ ਵਾਹ, ਇਹ ਤੇ ਜਿਵੇਂ ਨਾ ਸਹਿ ਦਾ ਬੱਚੇ ਦਾ ਹੁੰਦਾ ਨਾ, ਵੱਖਰੀ ਜਿਹੀ ਵੈਰਾਈਟੀ ਕੱਢਤੀ ਹੋ ਨਾ। ਜਾਤ ਨਸਲ ਪੂਰੀ।
ਚਮਕ ਦਮਕ ਵੇਖੋ ਵੱਛੀ ਦੀ।
ਨਹੀਂ, ਸੋਹਣੀ ਆ।
ਕੱਦ ਕਾਠ ਵੇਖੋ ਕਿੱਡਾ।
ਹਾਂ, ਤੋਰ ਦਈਏ।
ਹਾਂਜੀ, ਸਿੰਗ ਇਹਦੇ ਜਮਾਂਦਰੂ ਉੱਗੇ ਨਹੀਂ ਵੀਰ ਜੀ।
ਅੱਛਾ, ਜਮਾਂਦਰੂ ਕੋਨੀ ਆ।
ਹਾਂਜੀ ਹਾਂਜੀ।
ਤੋਰ ਦੋ।
ਆਪਾਂ ਆਪਦੇ ਸੱਜਣਾ ਤੋਂ ਲਈ ਆ।
ਅੱਛਾ।
ਹਾਂਜੀ।
ਉਹ ਆਂਹਦੇ ਜਮਾਂਦਰੂ ਨਹੀਂ ਸਿੰਗ ਉੱਗੇ। ਅੱਛਾ।
ਤੇ ਵੇਖੋ, ਇੱਧਰ ਵੇਖੋ।
ਕਈ ਦਗਾਉਂਦੇ ਆ ਨਾ।
ਹਾਂਜੀ, ਨਾ ਉਹ ਆਂਹਦੇ ਅਸੀਂ ਦਗਾਏ ਨਹੀਂ ਤੇ ਉੱਗੇ ਨਹੀਂ ਤੇ।
ਅੱਛਾ।
ਤੇ ਬਾਕੀ ਠੰਡੀ ਸੀਲ ਵੇਖੋ ਇੱਧਰ ਵੇਖੋ।
ਵਾਹ ਜੀ ਵਾਹ।
ਆਹ ਚੀਜ਼ਾਂ ਲੱਭਦੀਆਂ ਕਿਤੇ?
ਨਹੀਂ, ਪੂਰੀ ਓਕੇ ਰਿਪੋਰਟ ਆ।
ਬਾਕੀ ਹੱਥੀਂ ਚਵਾਈ ਵਾਲਾ ਥਣ ਆ।
ਦੁੱਧ ਕੀ 20 ਚਵਾਜੂ?
20 ਆਰਾਮ ਨਾਲ ਹੀ, ਸੇਵਾ ਵਾਲੇ ਘਰੇ ਚੱਲ ਗਈ ਨਾ, 20 ਕਿਲੋ ਦੁੱਧ ਤੇ ਆਰਾਮ ਨਾਲ ਹੀ ਚਵਾਊਗੀ।
ਚਲੋ ਲੈ ਆਓ।
ਹਾਂਜੀ।
ਲਓ ਜੀ, ਬੋਦੀ ਵਾਲੀ ਸੱਜਣੋ ਵੈੜ ਆ, ਸੂਆ ਦੂਜਾ ਹੈ ਤੇ ਮੂੰਹ ਤੋਂ ਜਿਹੜੀ ਆ ਛੇ ਦੰਦ ਆ।
ਹਾਂਜੀ।
ਵਾਹ ਜੀ। ਤੇ ਬਾਕੀ ਥੋੜੀ ਜਿਹੀ ਪਿੱਛੇ ਭਾਲ ਹੈਗੀ ਜੀ, ਥਣ ਥੁਣ ਪ੍ਰੋਪਰ ਸੋਹਣੇ ਚਾਰੇ। ਠੀਕ ਹੈ ਜੀ, ਤੇ ਅੱਗੋਂ ਫੇਰ ਤੁਹਾਨੂੰ ਚੈੱਕ ਕਰਵਾ ਦਿੰਦੇ। ਠੀਕ ਹੈ ਜੀ।
ਥਣ ਪੂਰਾ ਵਧੀਆ।
ਹਾਂ, ਤੇ ਮੁੱਲ ਦੀ ਗੱਲ ਕਰੀਏ ਆਪਾਂ ਕਿੰਨੇ ਦੇ ਦਈਏ?
ਮੁੱਲ ਵੀਰ ਜੀ ਇਹਦਾ ਆਪਾਂ ਕੋਈ 70 ਨਹੀਂ ਕਰਨਾ, ਕੋਈ 75 ਨਹੀਂ ਕਰਨਾ।
ਅੱਛਾ।
ਮੁੱਲ ਕਰਾਂਗੇ 65,000 ਰੁਪਈਆ।
ਠੀਕ ਆ।
63,000 ਦੀ ਦੇ ਦਾਂਗੇ।
ਹੋਰ ਕਰ ਦੋ ਥੋੜਾ ਪਰਾਂ।
ਹੈਂ? 1000 ਰੁਪਈਆ ਛੋੜ ਕਰ ਦਾਂਗੇ, 62,000 ਦੀ ਦੇ
62 ਦੀ, 61 ਦੀ ਨਾ ਕਰ ਦਈਏ?
ਨਹੀਂ, 62 ਦੀ ਦੇ ਦਾਂਗੇ।
ਠੀਕ ਹੈ।
ਹਾਂ, ਤੇ ਬਾਕੀ ਵੱਛੀ ਜੇ ਕੋਈ ਵੀਰ ਵਪਾਰੀ ਭਰਾ ਵੀ ਲੈ ਜਾਊ, ਵੱਛੀ ਵਿਕੂ 70-75 ਹਜ਼ਾਰ ਦੀ ਜਿੱਦਣ ਤਿਆਰ ਹੋ ਗਈ।
ਵੱਛੀ, ਟਾਈਮ ਕਿੰਨਾ ਰਹਿ ਗਿਆ ਸੂਣ ਚ?
ਅਜੇ ਤੇ ਵੱਛੀ ਕੱਚੀ ਆ। ਅਜੇ ਇਹਨੇ ਵੀਰ ਜੀ 10-12 ਦਿਨ ਲੈ ਜਾਣੇ ਆ।
ਠੀਕ ਆ, ਲੈ ਜਾਣੇ, ਢਿੱਲ ਵਾਹਵਾ ਪਈ ਹੈ ਨਾ।
ਹਾਂਜੀ। ਤੇ ਬਾਕੀ ਵੱਛੀ ਦਾ ਥਣ ਬਹੁਤ ਵਧੀਆ, ਨੋਕ ਵਾਲਾ ਥਣ।
ਕਰ ਦਈਏ 61,000 ਦੀ ਕਰ ਦਈਏ? ਲਾਸਟ ਪੀਸ ਰਹਿ ਗਿਆ, ਹਜ਼ਾਰ ਨਾ ਕਿਤੇ ਕੀ ਹੋ ਜਿੱਦਾਂ।
ਚੱਲ ਕਰ ਦੋ।
ਕਰ ਦਈਏ ਨਾ?
61,000 ਦੀ ਕਰ ਦੋ।
ਠੀਕ ਹੈ ਜੀ।
ਠੀਕ ਹੈ।
ਤੇ ਸੱਜਣੋ, ਇਹੋ ਪੀਸ ਆ ਤਿੰਨ।
ਹਾਂਜੀ।
ਪਿੰਡ ਸਬਾਜਪੁਰ ਪਹੁੰਚ ਕੇ ਆਪਣੀ ਨਰਖ ਪਰਖ ਕਰਕੇ ਤਸੱਲੀਆਂ ਲੈ ਜਿਓ ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ ਜੀ।